ਚੂਪਣ ਵਾਲੇ ਅੰਬ ਖਾਣ ਵਾਲੇ ਇੱਕ ਵਾਰ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖੋ, ਕਿਤੇ ਸਵਾਦ ਹੀ ਨਾ ਬਣ ਜਾਵੇ ਕਾਲ। ਗਰਮੀਆਂ ਵਿੱਚ ਅੰਬ ਇੱਕ ਅਜਿਹਾ ਫਲ ਹੈ ਜੋ ਕਿ ਸਭ ਤੋਂ ਵੱਧ ਖਾਧਾ ਜਾਂਦਾ ਏ, ਪਰ ਬਹੁਤ ਸਾਰੇ ਲੋਕ ਚੂਪਣ ਵਾਲੇ ਅੰਬ, ਖਾਸ ਕਰ ਬੱਚੇ, ਜ਼ਿਆਦਾ ਪਸੰਦ ਕਰਦੇ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੰਬਾਂ ਵਿੱਚ ਚਿੱਟੇ ਰੰਗ ਦੇ ਛੋਟੇ-ਛੋਟੇ ਸੁੰਡ ਦਿਖਾਈ ਦੇ ਰਹੇ ਨੇ। ਜ਼ਿਆਦਾਤਰ ਲੋਕ ਚੂਪਣ ਵਾਲੇ ਅੰਬਾਂ ਨੂੰ ਹੱਥਾਂ ਨਾਲ ਥੋੜਾ ਜਿਹਾ ਪੋਲਾ ਕਰਕੇ ਅੰਦਰੋਂ ਬਿਨਾਂ ਦੇਖੇ ਹੀ ਚੂਪਣ ਲੱਗ ਜਾਂਦੇ ਨੇ, ਜਿਸ ਕਰਕੇ ਇਹ ਨਹੀਂ ਪਤਾ ਲੱਗਦਾ ਕਿ ਅੰਬ ਅੰਦਰੋਂ ਠੀਕ ਏ ਜਾਂ ਅੰਦਰ ਕੋਈ ਸੁੰਡ ਤਾਂ ਨਹੀਂ। ਪਰ ਜਦੋਂ ਇਸ ਪਰਿਵਾਰ ਨੇ ਅੰਬ ਲਿਆਂਦੇ ਤਾਂ ਚੂਪਣ ਤੋਂ ਪਹਿਲਾਂ ਇੱਕ ਅੰਬ ਨੂੰ ਕੱਟ ਕੇ ਦੇਖਿਆ ਤਾਂ ਉਸ ਵਿੱਚ ਛੋਟੇ-ਛੋਟੇ ਸੁੰਡ ਦਿਖਾਈ ਦਿੱਤੇ। ਫਿਰ ਜਦੋਂ ਸਾਰੇ ਹੀ ਅੰਬਾਂ ਦਾ ਉੱਪਰਲਾ ਛਿਲਕਾ ਉਤਾਰਿਆ ਗਿਆ ਤਾਂ ਸਾਰੇ ਹੀ ਅੰਬਾਂ ਵਿੱਚ ਚਿੱਟੇ ਰੰਗ ਦੇ ਸੁੰਡ ਸੀ। ਤੁਸੀਂ ਵੀ ਹਮੇਸ਼ਾ ਹਰ ਇੱਕ ਫਲ ਨੂੰ ਚੰਗੀ ਤਰ੍ਹਾਂ ਦੇਖ ਕੇ ਖਾਓ, ਕਿਉਂਕਿ ਅੱਜ ਕੱਲ੍ਹ ਪੈਸੇ ਦੇ ਲਾਲਚੀ ਲੋਕ ਥੋੜੇ ਜਿਹੇ ਪੈਸਿਆਂ ਲਈ ਤੁਹਾਡੀ ਸਿਹਤ ਨਾਲ ਖਿਲਵਾੜ ਕਰਨ ਲੱਗੇ ਇੱਕ ਮਿੰਟ ਵੀ ਨਹੀਂ ਲਾਉਂਦੇ। ਸੋ ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।